ਕੀ ਮਸਲਾ ਜੀ ਇਹ?
ਇੱਥੇ ਸੰਦੀਪ ਸਿੰਘ ਆ ਜੀ, ਇੱਥੇ ਮਲਕ ਪਿੰਡ ਦਾ ਜੀ। ਉਹਦੀ ਵਿਆਹ ਦੇ ਪ੍ਰੋਗਰਾਮ ਦੇ ਸੰਬੰਧ 'ਚ ਜਾਗੋ ਦਾ ਫੰਕਸ਼ਨ ਸੀਗਾ ਜੀ ਰਾਤ। ਉੱਥੇ ਉਹਦੇ ਰਿਸ਼ਤੇਦਾਰ, ਦੋਸਤ, ਮਿੱਤਰ ਆਏ ਹੋਏ ਸੀਗੇ ਜੀ। ਪਰਮਿੰਦਰ ਸਿੰਘ ਦੀ ਰਾਤ ਇੱਥੇ ਕੋਈ ਭੇਦ ਭਰੇ ਹਾਲਤ 'ਚ ਗੋਲੀ ਲੱਗਣ ਕਾਰਨ ਮੌਤ ਹੋਈ ਹੈ, ਹੋ ਗਈ ਹੈ ਜੀ। ਉਹਦੀ ਅਸੀਂ ਬਰੀਕੀ ਨਾਲ ਜਾਂਚ ਕਰ ਰਹੇ ਹਾਂ ਜੀ। ਜਾਂਚ ਦੌਰਾਨ ਜੋ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ।
ਇਹ ਸਰ ਗੋਲੀ ਰਿਵਾਲਵਰ ਚੱਲੀ, ਪਿਸਟਲ ਚੱਲੀ ਜਾਂ ਕੀ ਹੈ?
ਰਿਵਾਲਵਰ ਨਾਲ ਚੱਲੀ।
ਠੀਕ ਹੈ।
ਧੰਨਵਾਦ। ਖਾਨ ਸਾਹਿਬ, ਰਾਤ ਤੁਹਾਡੇ ਪਿੰਡ 'ਚ ਜਿਹੜਾ ਵਾਕਿਆ ਹੋਇਆ ਵਿਆਹ ਦੇ ਵਿੱਚ, ਕੀ ਤੁਹਾਡੀ ਨੌਲੇਜ ਆਇਆ ਤੇ ਕੀ ਤੁਹਾਨੂੰ ਲੱਗਿਆ ਪਤਾ?
ਹਾਂਜੀ, ਇਹ ਰਾਤ 8:30 9 ਵਜੇ ਦੀ ਗੱਲ ਆ ਤਕਰੀਬਨ, ਵਿਆਹ ਸੀਗਾ ਤੇ ਉੱਥੇ ਵਿਆਹ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਜਾਗੋ ਦੇ ਵਿੱਚ ਬੰਦੇ ਨੱਚਦੇ ਨੁੱਚਦੇ, ਕੋਈ ਪਤਾ ਨਹੀਂ ਲੱਗਿਆ, ਅਚਾਨਕ ਫਾਇਰ ਹੋਇਆ ਤੇ ਅਚਾਨਕ ਫਾਇਰ ਹੋ ਕੇ ਉਸ ਤੋਂ ਬਾਅਦ ਬੰਦੇ ਗੋਲੀ ਲੱਗ ਗਈ।
ਹੁਣ ਕੋਈ ਤਫਤੀਸ਼ ਚੱਲ ਰਹੀ ਹੈ ਪੁਲਿਸ ਦੀ?
ਹੁਣ ਤਫਤੀਸ਼ ਸ਼ੁਰੂ ਆ ਹਲੇ, ਹੁਣ ਦੇਖੋ ਵੀ ਕੀ ਬਣਦਾ। ਠੀਕ ਹੈ ਜੀ, ਬੰਦਾ ਮਤਲਬ ਕਿ ਉਦੋਂ
ਗੋਲੀ ਚੱਲਣ ਦੇ ਕਾਰਨਾਂ ਦਾ ਕੁਝ ਪਤਾ ਲੱਗਿਆ ਕੋਈ?
ਨਹੀਂ, ਕੋਈ ਨਹੀਂ ਹਲੇ ਪਤਾ ਲੱਗਿਆ ਸਾਨੂੰ ਤਾਂ।
ਠੀਕ ਹੈ।
ਸਾਨੂੰ ਤਾਂ ਔਨ ਸਪੋਟ ਇਹੀ ਪਤਾ ਲੱਗਾ ਵੀ ਮਤਲਬ ਕਿ ਵਿਆਹ 'ਚ ਆਪਾਂ ਨੂੰ ਪਤਾ ਹੀ ਹੈ ਪ੍ਰੋਗਰਾਮ ਦੇ ਵਿੱਚ ਜੋ ਕੁਝ ਹੁੰਦਾ।
ਜੀ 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 ਜੀ।
ਤੇ ਭੰਗੜਾ ਭੁੰਗੜਾ ਪਾਉਂਦੇ, ਸਾਰਾ ਕੁਝ ਕਰਦੇ ਸੀ, ਇਕੱਠੇ ਹੀ ਬੰਦੇ ਸੀ ਉਹ ਸਾਰੇ। ਕੋਈ ਆਪਸ ਵਿੱਚ ਹੀ ਦੋਸਤ ਹੀ ਸੀਗੇ।
ਠੀਕ ਠੀਕ, ਧੰਨਵਾਦ।
ਕੀ ਗੱਲ ਹੋਈ ਹੈ ਮਲਕ ਪਿੰਡ ਵਿੱਚ?
ਫੋਨ ਆਇਆ ਸੀਗਾ ਬਈ ਮਲਕ ਪਿੰਡ ਦੇ ਵਿੱਚ ਜਾਗੋ ਤੇ ਫਾਇਰਿੰਗ ਹੋਈ ਹੈ।
ਹਾਂਜੀ।
ਤੇ ਅਸੀਂ ਸਿਵਲ ਹਸਪਤਾਲ ਪਹੁੰਚੇ। ਇੱਥੇ ਲਵਲੀ ਈਸੇਵਾਲ ਜੂਲਰ ਦਾ ਜਿਹੜੇ ਮਾਲਕ ਆ, ਇਹ ਆਪਦੇ ਦੋਸਤ ਜਰਨੈਲ ਸਿੰਘ ਨਾਲ ਇੱਥੇ ਜਾਗੋ ਤੇ ਆਏ ਸੀਗੇ। ਜਰਨੈਲ ਸਿੰਘ ਦੇ ਸਾਲੇ ਸੰਦੀਪ ਦਾ ਜਾਗੋ ਸੀਗੀ। ਉੱਥੇ ਜਾਗੋ ਦੇ ਵਿੱਚ ਫਾਇਰਿੰਗ ਹੋਈ ਹੈ ਤੇ ਇਹਨਾਂ ਦੇ ਆਪਸ ਵਿੱਚ ਹੀ ਉੱਥੇ ਵਿਆਹ 'ਚ ਨੱਚਦਿਆਂ ਤੋਂ ਉਹ ਗੋਲੀ ਉਹਦੇ ਲੱਗੀ ਹੈ। ਤੇ ਫਰਦਰ ਹੁਣ ਬਿਆਨ ਵਗੈਰਾ ਲਿਖਦੇ ਆ, ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਦੇਖ ਲੈਂਦੇ ਵੀ ਕੀ ਇਹ ਕਾਰਨ ਕਰਕੇ ਹੋਇਆ।
ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਦੇ?
ਉਹ ਇੱਕ ਗੋਲੀ ਹੈ ਜੀ, ਰਾਈਟ ਸਾਈਡ ਤੇ ਨਾ ਇੱਕ ਗੋਲੀ ਲੱਗੀ ਹੈ।
ਸਹੀ ਹੈ ਜਾਂ ਮੌਤ ਹੋ ਗਈ ਉਹਨਾਂ ਦੀ?
ਪਰ ਡੈਥ ਹੋ ਚੁੱਕੀ ਹੈ ਜੀ।
ਠੀਕ ਹੈ ਜੀ।
ਗੋਲੀ ਕਿੱਥੋਂ ਚੱਲੀ ਹੈ ਜੀ?
ਗੋਲੀ ਜਾਗੋ ਤੇ ਚੱਲੀ ਹੈ।
ਅੱਛਾ ਜੀ, ਨਹੀਂ ਕਿ ਪਰਸਨ ਤੋਂ ਚੱਲੀ ਹੈ ਕਿ ਜਾਂ ਕਿ?
ਨਹੀਂ, ਇਹਨਾਂ ਦੇ ਪਰਸਨਲ ਵੈਪਨਾਂ ਚੋਂ ਇਹਨਾਂ ਤੇ ਚੱਲੀ ਹੈ ਕਿਤੇ।
ਆਪਸੀ?
ਹਾਂਜੀ, ਇਹ ਹੁਣ ਆਪਾਂ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਚ ਦੇਖ ਲੈਂਦੇ ਆ ਵੀ ਕਿਹਦੇ ਵੈਪਨ ਤੋਂ ਚੱਲੀ ਹੈ।
ਠੀਕ ਹੈ ਜੀ, ਠੀਕ ਹੈ।